ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ ਪੀ ਟ੍ਰਿਪਲ ਐਸ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਇੱਕ ਸੌ ਉਨਾਸੀ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਜਿਨ੍ਹਾਂ ਨੂੰ ਕਿ ਆਨਲਾਈਨ ਅਪਲਾਈ ਕਰਨ ਦੀ ਤਰੀਕ ਛੱਬੀ ਸੱਤ ਆਨਲਾਈਨ ਅਪਲਾਈ ਕਰਨ ਦੀ ਡੇਟ ਅਤੇ last date, sorry, online apply ਕਰਨ ਦੀ ਡੇਟ ਹੈਗੀ ਹੈ ਜੀ ਉਨੱਤੀ ਸੱਤ ਦੋ ਹਜ਼ਾਰ ਚੌਵੀ ਆਨਲਾਈਨ ਅਪਲਾਈ ਕਰਨ ਦੀ ਡੇਟ ਅਤੇ ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਹੈ ਜੀ ਵੀਹ ਅਗਸਤ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ। ਇਹ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਇਹਦੇ ਵਿੱਚ ਹੈਗਾ ਜੀ ਜੇਲ੍ਹ ਵਾਰਡਨ ਅਤੇ ਮੈਟਰਨ ਦੀਆਂ ਵੈਕੈਂਸੀਆਂ ਬਾਰੇ ਅਨਾਉਂਸਮੈਂਟ ਹੋਈ ਹੈ, ਜਿਸ ਦੇ ਵਿੱਚ ਕਿ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰ੍ਹਵੀਂ ਪਾਸ ਕੈਂਡੀਡੇਟ ਹੋਣਾ ਚਾਹੀਦਾ ਅਤੇ ਦਸਵੀਂ ਦੇ ਵਿੱਚੋਂ ਪੰਜਾਬੀ ਲੈਂਗੁਏਜ ਲਾਜ਼ਮੀ ਰੱਖਿਆ ਗਿਆ, ਜੋ ਕਿ ਵਾਰਡਨਰ ਸਿਰਫ ਮੇਲ ਕੈਂਡੀਡੇਟ ਹੀ ਇਸ ਵਿੱਚ ਅਪਲਾਈ ਕਰ ਸਕਦੇ ਆ, ਜਿਸ ਦੇ ਵਿੱਚ ਕਿ ਉਹਨਾਂ ਦਾ ਫਿਜ਼ੀਕਲ ਪੰਜ ਫੁੱਟ ਤੇ ਸੱਤ ਇੰਚ ਹੋਣਾ ਚਾਹੀਦਾ ਅਤੇ ਫੀਮੇਲ ਦਾ ਪੰਜ ਫੁੱਟ ਤੇ ਸਾਢੇ ਚਾਰ ਇੰਚ, ਨਾ ਸੋਰੀ, ਜੋ ਕੈਂਡੀਡੇਟਸ ਡੋਗਰਾ ਅਤੇ ਗੋਰਖਾ ਕੈਂਡੀਡੇਟਸ ਆ, ਪੰਜ ਤੇ ਫੁੱਟ ਤੇ ਸਾਢੇ ਚਾਰ ਇੰਚ ਡੋਗਰਾ ਕੈਂਡੀਡੇਟਸ ਦਾ ਅਤੇ ਆਪਣੇ ਜੋ ਪੰਜਾਬ ਦੇ ਨੋਰਮਲ ਜੋ ਕੈਂਡੀਡੇਟਸ ਉਹਨਾਂ ਦਾ ਹੈਗਾ ਪੰਜ ਫੁੱਟ ਤੇ ਸੱਤ ਇੰਚ। ਚੈਸਟ ਤੇਤੀ ਸੈਂਟੀ ਤੇਤੀ ਇੰਚ ਫੁਲਾ ਕੇ ਅਤੇ ਸਾਢੇ ਚੌਂਤੀ ਇੰਚ ਬਿਨਾਂ ਫੁਲਾਏ ਹੋਣੀ ਚਾਹੀਦੀ ਅਤੇ ਨਿਗਾਹ ਜਿਹੜੀ ਹੈ ਬਿਨਾਂ ਐਨਕਾਂ ਤੋਂ ਨੋਰਮਲ ਤੁਹਾਨੂੰ ਹੋਣਾ ਚਾਹੀਦਾ, ਕਲਰ ਬਲਾਈਂਡਨੈਸ ਹੋਣਾ ਨਹੀਂ ਚਾਹੀਦਾ। ਅਤੇ ਇਹਦੇ ਵਿੱਚ ਜੋ ਫਿਜ਼ੀਕਲ ਟੈਸਟ ਰਹਿਣ ਵਾਲਾ ਜੀ, ਸੌ ਮੀਟਰ ਦਾ ਰਨ ਹੋਣਾ ਪੰਦਰਾਂ ਸੈਕਿੰਡ ਦੇ ਵਿੱਚ। ਸ਼ਾਰਟ ਪੁੱਟ ਗੋਲਾ ਸਿੱਟਣਾ ਜੀ, ਸਾਢੇ ਸੱਤ ਸਵਾ ਸੱਤ ਕਿੱਲੋ ਦਾ ਗੋਲਾ ਸ ਪੰਜ ਪੁਆਇੰਟ ਪੰਜਾਹ ਮੀਟਰ ਤੱਕ ਸਿੱਟਣਾ ਅਤੇ ਰੱਸਾ ਚੜ੍ਹਦਾ ਪੰਦਰਾਂ ਫੁੱਟ ਆ ਜੀ। ਅਤੇ ਐਕਸ ਸਰਵਿਸਮੈਨ ਵਾਸਤੇ ਜੀ ਸੌ ਮੀਟਰ ਰਨ ਹੈ ਸਾਢੇ ਸਤਾਰਾਂ ਮਿੰਟਾਂ 'ਚ, ਸ਼ਾਰਟ ਪੁੱਟ ਪੰਜ ਮੀਟਰ ਸਿੱਟਣਾ ਅਤੇ ਰੋਪ ਕਲਾਈਮਬਿੰਗ ਬਾਰਾਂ ਫੁੱਟ ਦਾ। ਉਸ ਤੋਂ ਬਾਅਦ ਹੈ ਜੀ ਮੈਟਰਨ ਦੀ ਜੋ ਵੈਕੈਂਸੀ ਹੈ, ਜੋ ਸਿਰਫ ਲੜਕੀਆਂ ਵਾਸਤੇ ਹੈ, ਪਲੱਸ ਟੂ ਪਾਸ ਤੁਸੀਂ ਹੋਣੇ ਚਾਹੀਦੇ ਹੋ ਅਤੇ ਦਸਵੀਂ ਦੇ ਵਿੱਚੋਂ ਪੰਜਾਬੀ ਲੈਂਗੁਏਜ ਕੰਪਲਸਰੀ ਰੱਖੀ ਗਈ ਹੈ। ਫਿਜ਼ੀਕਲ ਸਟੈਂਡਰਡ ਜੋ ਹਾਈਟ ਹੋਣੀ ਚਾਹੀਦੀ ਲੜਕੀਆਂ ਦੀ ਪੰਜ ਫੁੱਟ ਤਿੰਨ ਇੰਚ, weight ਪੰਜਾਹ ਕਿੱਲੋ ਅਤੇ ਅੱਖਾਂ ਦੋਨਾਂ 'ਚੋਂ ਵਧੀਆ ਨੋਰਮਲ ਬਿਨਾਂ ਐਨਕਾਂ ਤੋਂ ਦਿਸਣਾ ਚਾਹੀਦਾ। ਅਤੇ ਦੌੜ ਇਹਦੇ ਵਿੱਚ ਲੜਕੀਆਂ ਵਾਸਤੇ ਜੀ ਸੌ ਮੀਟਰ ਰਨ ਹੈ ਸਾਢੇ ਅਠਾਰਾਂ ਸੈਕਿੰਡ ਦੇ ਵਿੱਚ। ਸ਼ਾਰਟ ਪੁੱਟ ਹੈਗਾ ਜੀ ਚਾਰ ਮੀਟਰ ਸਿੱਟਣਾ, ਸਾਢੇ ਪੰਜ ਕਿੱਲੋ ਦਾ shot put. Rope climbing ਬਾਰਾਂ ਫੁੱਟ ਰੋਪ ਕਲਾਈਮਬਿੰਗ ਦਾ ਇਹਦੇ ਵਿੱਚ ਰੱਖਿਆ ਗਿਆ ਜੀ। ਇਹ ਜੋ ਵੈਕੈਂਸੀ ਅਨਾਉਂਸਮੈਂਟ ਹੈ, ਇਹਨਾਂ ਦਾ ਟੋਟਲ ਇੱਕ ਸੌ ਉਨਾਸੀ ਵੈਕੈਂਸੀ ਹੈ, ਜਿਹਦੇ ਵਿੱਚ ਵਾ ਵਾਰਡਨਰ ਦੀਆਂ ਚਾਰ ਅਤੇ ਮੈਟਰਨ ਦੀਆਂ ਚਾਰ ਅਤੇ ਵਾਰਡਨਰ ਦੀਆਂ ਇੱਕ ਸੌ ਪਝੱਤਰ ਵੈਕੈਂਸੀਆਂ ਦੀ ਅਨਾਉਂਸਮੈਂਟ ਇਹਦੇ ਵਿੱਚ ਰੱਖੀ ਗਈ ਹੈ ਜੀ।
ਏਜ ਜੋ ਇਸ ਵਿੱਚ ਰੱਖੀ ਗਈ ਹੈ, ਅਠਾਰਾਂ ਤੋਂ ਸੈਂਤੀ ਸਾਲ ਦੀ ਏਜ ਲਿਮਟ ਇਸ ਵਿੱਚ ਰਹਿਣ ਵਾਲੀ ਹੈ, ਸੌਰੀ, ਅਠਾਰਾਂ ਤੋਂ ਸਤਾਈ ਸਾਲ। ਜਨਰਲ ਕੈਟਾਗਰੀ ਦੀ ਏਜ ਜੋ ਹੈ ਅਠਾਰਾਂ ਤੋਂ ਸਤਾਈ ਸਾਲ ਦੀ ਇਹਦੇ ਵਿੱਚ ਏਜ ਲਿਮਟ ਰੱਖੀ ਗਈ ਹੈ। ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਇਹ ਤੁਹਾਡੀ ਉਮਰ ਜੋ ਹੈ ਅਠਾਰਾਂ ਤੋਂ ਸਤਾਈ ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਐਪਲੀਕੇਸ਼ਨ ਫੀਸ ਜਨਰਲ ਕੈਟਾਗਰੀ ਦੀ ਹਜ਼ਾਰ ਰੁਪਿਆ, S C, B C, E W S ਦੀ ਢਾਈ ਸੌ, ਐਕਸ ਸਰਵਿਸਮੈਨ ਅਤੇ ਡਿਪੈਂਡੈਂਟ ਦੀ ਦੋ ਸੌ ਰੁਪਿਆ ਇਸ ਵਿੱਚ ਐਪਲੀਕੇਸ਼ਨ ਫੀਸ ਰਹਿਣ ਵਾਲੀ ਆ। ਇਹ ਸੀਗੀ ਜੀ ਅੱਜ ਦੀ ਜੋ ਆਪਣੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।